ਬੋਲ ਸਾਚੇ ਦਰਬਾਰ ਕੀ ਜੈ। ਜੈ ਕਰੋ ਨੈਣਾ ਦੇਵੀ ਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਮਾਂ ਕੇ ਪਿਆਰ ਕੀ ਜੈ। ਜੈ ਕਰੋ ਮੇਰੇ ਨੇਤਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ।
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 ਸਾਰੇ ਬੋਲੋ।
ਜੈ ਮਾਤਾ ਦੀ।
ਸਾਰੇ ਬੋਲੋ।
ਜੈ ਮਾਤਾ ਦੀ।
ਸਾਰੇ ਬੋਲੋ।
ਜੈ ਮਾਤਾ ਦੀ।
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 ਜੈ ਮਾਤਾ ਦੀ। ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਕਰੋ ਸੁਨਹਿਰੇ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਲਾ-
ਕਰਤੇ ਬੁਲਾਉਣ ਮਾਈ ਦਾ।
ਸਾਚੇ ਦਰਬਾਰ ਕੀ ਜੈ।
ਜੈ ਕਰੋ ਉੱਚੇ ਪਹਾੜਾਂ ਵਾਲੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਤਾ ਸ਼੍ਰੀ ਵੈਸ਼ਨੋ ਦੇਵੀ ਜੀ, ਮਾਤਾ ਸ਼੍ਰੀ ਵੈਸ਼ਨੋ ਦੇਵੀ ਜੀ ਦੀ ਯਾਤਰਾ ਦੇ ਲਈ ਸਮਾਣਾ ਤੋਂ ਚੌਥੀ ਬੱਸ ਨੈਣਾ ਦੇਵੀ ਬੱਸ ਯਾਤਰਾ ਸਤੀਸ਼ ਜੀ ਉਹਨਾਂ ਦੇ ਪੂਰੇ ਸਾਥੀਆਂ ਵੱਲੋਂ ਬੱਸ ਲੈ ਕੇ ਜਾਈ ਜਾ ਰਹੀ ਹੈ। ਅੱਜ ਚੌਥੀ ਬੱਸ ਨੂੰ ਝੰਡੀ ਦੇ ਕੇ ਸਮਾਣਾ ਤੋਂ ਰਵਾਨਾ ਕਰ ਰਹੇ ਨੇ। ਸਮਾਣਾ ਤੋਂ lion club Samana rose Ansul Dhingra ji ਤੇ ਉਹਨਾਂ ਦੇ ਲਾਇਨ ਮੈਂਬਰ ਸਾਰੇ ਇਕੱਠੇ ਹੋ ਕੇ ਮਾਤਾ ਦੇ ਇਸ ਬੱਸ ਨੂੰ ਝੰਡੀ ਦੇ ਕੇ ਰਵਾਨਾ ਕਰ ਰਹੇ ਨੇ ਸਮਾਣਾ ਤੋਂ। ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਉੱਚੇ ਪਹਾੜਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਵੈਸ਼ਨੋ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਾਲਾ ਮਹਾਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੰਦਰ ਵਿੱਚ ਪਾ ਦੇ ਆ ਪਾ ਲੈਂਦੇ ਨਹੀਂ ਜਾਏ ਉਹਨਾਂ ਖੜੇ। ਥੋੜਾ ਪਿੱਛੇ ਕਰ ਸਿਰ।
ਵੈਸ਼ਨੂ ਮਾਤਾ ਦਾ। ਬੋਲ ਸਾਚੇ ਦਰਬਾਰ ਕੀ ਜੈ।
ਕਿੱਥੇ ਗਿਆ? ਜੈ ਕਰੋ ਦਰ ਤੇ ਬੁਲਾਉਣ ਵਾਲੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰੋ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰੋ ਭੁੱਲਾਂ ਚੁੱਕਾਂ ਮਾਫ ਕਰਨ ਵਾਲੀ ਮਈਆ ਜੀ ਦਾ।
ਬੋਲ ਸਾਚੇ।
ਦਰਬਾਰ ਕੀ ਜੈ ਜੈ ਕਰਾ ਸੁਨਹਿਰੀ ਨੇਤਰਾਂ ਵਾਲੀ ਮਈਆ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ
ਜੈ ਕਰ ਨੈਣਾ ਦੇਵੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ ਜੈ ਕਰੇ ਸੁਨਹਿਰੀ ਨੇਤਰਾ ਵਾਲੀ ਜੀ ਦਾ। ਬੋਲ ਸਾਚੇ ਦਰਬਾਰ। ਜੈ ਕਰੇ ਦਰ ਤੇ ਬੁਲਾਉਣ ਵਾਲੀ ਮਈਆ ਜੀ ਦਾ।
ਜੈ ਮਾਤਾ ਦੀ। ਜੈ ਮਾਤਾ ਦੀ ਜੈ ਮਾਤਾ ਦੀ। ਜੈ ਮਾਤਾ ਦੀ ਜੈ ਮਾਤਾ ਦੀ।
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 ਜੈ ਮਾਤਾ ਦੀ। ਲੋ ਵੜ ਲਾ
ਜੈ ਮਾਤਾ ਦੀ। ਜੈ ਕਰਾ ਮਾਤਾ ਵੈਸ਼ਨੋ ਦੇਵੀ ਜੀ ਦਾ।
ਸਾਚੇ ਦਰਬਾਰ ਕੀ ਜੈ
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ
ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ।
ਜੈ ਮਾਤਾ ਦੀ ਵੈਸ਼ਨੋ ਦੇਵੀ।
ਇੱਧਰ ਦੇਖ ਬਈ ਤੂੰ ਬੋਲਦਾ ਨਹੀਂ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ ਜੈ ਮਾਤਾ ਦੀ। ਜੈ ਮਾਤਾ ਦੀ। ਚਲੋ ਜੈ ਮਾਤਾ ਦੀ ਜੈ ਮਾਤਾ ਦੀ ਸਿੰਗਲਾ ਜੀ ਵੀ ਚੱਲੇ ਨੇ।
ਜੈ ਮਾਤਾ ਜੈ ਮਾਤਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ ਜੈ ਮਾਤਾ ਦੀ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ। ਕੋਲਾ ਜੀ ਚੱਲੇ ਨੇ ਸ਼ੰਟੀ ਜੀ ਚੱਲੇ ਨੇ। ਜੈ ਮਾਤਾ ਦੀ।
ਮਾਤਾ ਦੀ। ਜੈ
ਜੈ ਮਾਤਾ ਦੀ ਜੀ ਜੈ ਮਾਤਾ ਦੀ। ਲਾਓ ਜੈ ਕਰਾ ਲਾਓ ਜੈ ਕਰਾ ਲਾਓ।
ਜੈ ਕਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ ਜੈ ਮਾਤਾ ਦੀ।
ਜੈ ਮਾਤਾ ਜੈ ਮਾਤਾ ਦੀ।
ਦੀ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ
ਜੈ ਮਾਤਾ ਦੀ।
ਜੈ ਮਾਤਾ ਜੈ ਮਾਤਾ ਜੈ ਮਾਤਾ
ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ
ਜੈ ਮਾਤਾ ਦੀ। ਜੈ ਕਰਾ ਮਾਤਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ ਜੈ ਕਰਾ ਮਾਤਾ ਵੈਸ਼ਨੋ ਦੇਵੀ ਦਾ।
ਆ ਬਣਾ ਦਾ ਬੋਤਲ ਗਿਰ ਗਿਆ ਦੇਖ।
ਜੈ ਕਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈ ਕਰਾ ਵੀਰ ਬਜਰੰਗੇ। ਚਲੋ ਜੀ ਤੁਹਾਡੀ ਯਾਤਰਾ ਸਫਲ ਹੋਵੇ ਮਾਤਾ ਰਾਣੀ ਸਾਹਿਬ ਦੇ ਉੱਤੇ ਆਸ਼ੀਰਵਾਦ ਬਣਾਏ ਰੱਖੇ। ਜੈ ਮਾਤਾ ਦੀ।
ਜੈ ਮਾਤਾ
ਲੈ ਵੀ ਆ ਜਾ।
ਆਜੋ ਬਾਬੂ ਜੀ ਆਜੋ।
ਕੋਈ ਗੱਲ ਨਹੀਂ ਫਿਰ ਹੱਲ ਕੋਈ ਨਹੀਂ ਫਿਰ ਕੀ ਹੱਲ ਕਰਾਂਗੇ ਜੀ ਫਿਰ ਹੱਲ ਕੀ ਹੈ ਇਹਦਾ ਫੜਾ ਦੇ ਫੜਾ ਦੇ ਫੜਾ ਦੇ।
ਆ ਦੇ ਦੇ
ਦੇਵਕੀ ਜੀ।
ਹਾਂਜੀ।
ਦੇਵਕੀ ਜੀ।
ਗੋਲੀ ਖਾਓ ਫਿਰ ਤੁਸੀਂ
ਦੇਵਕੀ ਜੀ ਦੇਵਕੀ ਜੀ ਦੇਵਕੀ ਜੀ।
ਲੈ ਵੀ ਸਤੀਸ਼
ਵਿੱਚ ਪਾ ਦੇ ਫੜਾ ਦੇ। ਜੈ ਕਰਾ ਸ਼ੇਰਾਂ ਵਾਲੀ ਦਾ।
ਉਹ ਸਾਚੇ ਦਰਬਾਰ ਕੀ ਜੈ ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ।
ਹਰ ਦਿਨ ਲੈਣਾ ਜੈ ਮਾਤਾ ਦੀ।
ਜੈ ਕਰਾ ਵੈਸ਼ਨੂ ਮਾਤਾ ਦਾ।
ਉਹ ਸਾਚੇ ਦਰਬਾਰ ਕੀ ਜੈ।
ਚੌਥੀ ਬੱਸ ਯਾਤਰਾ ਮਾਤਾ ਵੈਸ਼ਨੋ ਦੇਵੀ ਚੱਲੀ ਹੈ ਸਮਾਣੇ ਤੋਂ ਨਵ ਦੁਰਗਾ ਨੈਣਾ ਦੇਵੀ ਬੱਸ ਯਾਤਰਾ ਵੱਲੋਂ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ। ਚਲੋ।
ਠੀਕ ਹੈ ਜੈ ਮਾਤਾ ਦੀ।
ਜੈ ਮਾਤਾ।
ਜੈ ਮਾਤਾ।